Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਜਿਹੜੇ ਅਮਰੀਕਾ ਨੇ ਟੈਰਿਫ ਲਾਏ ਆ, ਉਹਦਾ ਸਟਾਕ ਮਾਰਕੀਟ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ। ਦੂਜੀ ਗੱਲਬਾਤ ਕਰਨੀ ਹੈ ਨੈਸ਼ਨਲ ਸਿਕਿਉਰਿਟੀ ਏਜੰਸੀ ਦੇ ਡਾਇਰੈਕਟਰ ਨੂੰ ਹਟਾਉਣ ਦਾ ਮਾਮਲਾ। ਤੀਜੀ ਗੱਲਬਾਤ ਕਰਨੀ ਹੈ, ਖਰਾਬ ਮੌਸਮ ਕਰਕੇ ਅਮਰੀਕਾ ਦੇ ਵਿੱਚ ਸੱਤ ਮੌਤਾਂ ਹੋਈਆਂ। ਇੱਕ ਗੱਲਬਾਤ ਕਰਨੀ ਹੈ ਕਿ ਜਿਹੜੀਆਂ ਈਵੀ ਕਾਰਸ ਨੇ, ਇਹਨਾਂ ਦੀ ਇੰਡਸਟਰੀ ਦਾ ਮਾੜਾ ਹਾਲ ਹੋ ਰਿਹਾ ਤੇ ਕੈਲੀਫੋਰਨੀਆ ਦੇ ਵਿੱਚ ਜਿਹੜੀ ਵਾਈਨ ਹਾਕ ਦੀ ਮੌਤ ਦਾ ਮਾਮਲਾ ਚਰਚਾ ਦੇ ਵਿੱਚ ਆ। ਬੀਬੀਸੀ ਨੇ ਇਹਨੂੰ ਖਾਸ ਤੌਰ ਦੇ ਉੱਤੇ ਕੈਲੀਫੋਰਨੀਆ 'ਚ ਹੋਈ ਇੱਕ ਮੌਤ ਨੂੰ ਯੂਕੇ ਦੇ ਵਿੱਚ ਦਿਖਾਇਆ। ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਸਟਾਕ ਮਾਰਕੀਟ ਬਾਰੇ। ਸਟਾਕ ਮਾਰਕੀਟ ਕ੍ਰੈਸ਼ ਹੋ ਗਈ ਆ ਅਮਰੀਕਾ ਦੇ ਵਿੱਚ। ਯੂਐਸ ਫਾਈਨੈਂਸ਼ੀਅਲ ਮਾਰਕੀਟ ਆਪਣੇ ਵੀਹ ਸੌ ਵੀਹ ਤੋਂ ਬਾਅਦ ਸਭ ਤੋਂ ਮਾੜੇ ਦਿਨ ਦੇ ਵਿੱਚੋਂ ਲੰਘ ਰਹੀ ਆ, ਕਿਉਂਕਿ ਨਵੇਂ ਟੈਰਿਫ ਦੀ ਅਨਾਉਂਸਮੈਂਟ ਹੋਈ ਆ। ਟੈਰਿਫਸ ਦੇ ਨਾਲ ਅਨਸਰਟਨਟੀ ਹੋ ਗਈ ਆ, ਇੱਕ ਕਿਸਮ ਦਾ ਅਨਿਸ਼ਚਿਤਤਾ ਫੈਲ ਗਈ ਆ ਤੇ ਉਹਦੇ ਕਰਕੇ ਮਾਰਕੀਟ ਸਾਰੀ ਦੀ ਸਾਰੀ ਕ੍ਰੈਸ਼ ਕਰ ਗਈ ਆ। ਜਿਹੜਾ ਨੈਸਡੈਕ ਦੱਸਦੇ ਆ ਕਿ ਇਹ ਲਗਭਗ ਛੇ ਫੀਸਦੀ ਥੱਲੇ ਚਲਿਆ ਗਿਆ ਤੇ ਹੋਰ ਜਿਹੜੇ ਬਾਕੀ ਇੰਡੈਕਸ ਇੰਡੈਕਸਸ ਨੇ, ਜਿਹੜੇ ਬਾਕੀ ਸੂਚਕ ਅੰਕ ਨੇ, ਉਹ ਸਾਰੇ ਦੇ ਸਾਰੇ ਬਹੁਤ ਤੇਜ਼ੀ ਨਾਲ ਥੱਲੇ ਨੂੰ ਗਏ ਨੇ। ਇਹਦਾ ਕਾਰਨ ਸਿੱਧਾ ਸਿੱਧਾ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਰਾਸ਼ਟਰਪਤੀ ਟਰੰਪ ਨੇ ਟੈਰਿਫ ਲਾਏ ਆ, ਇੰਪੋਰਟ ਦੇ ਟੈਕਸਸ ਲਾਏ ਨੇ, ਜਿਹੜੇ ਅਸਲ ਦੇ ਵਿੱਚ ਦਸ ਪਰਸੈਂਟ ਲਾ ਦਿੱਤੇ ਸਾਰਿਆਂ ਦੇ ਉੱਤੇ ਤੇ ਜਿਹੜੇ ਲਗਭਗ ਪੰਜਾਹ ਪਰਸੈਂਟ ਦੇ ਉੱਤੇ ਕੁਝ ਦੇਸ਼ਾਂ ਦੇ ਲਈ ਚਲੇ ਜਾਂਦੇ ਆ। ਪੱਚੀ ਪਰਸੈਂਟ ਟੈਰਿਫ ਜਿੰਨੇ ਇੰਪੋਰਟਡ ਵਹੀਕਲਸ ਨੇ, ਉਹਨਾਂ ਦੇ ਉੱਤੇ ਲਾਏ ਗਏ ਨੇ। ਸੋ ਬਹੁਤ ਵਾਰੀ ਇਹ ਮੁੱਦਾ ਡਿਸਕਸ ਹੋਇਆ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਉਹਨਾਂ ਤੋਂ ਬਾਅਦ ਸਭ ਤੋਂ ਵੱਧ ਵਾਰੀ ਸ਼ਾਇਦ ਇਹ ਮਾਮਲੇ ਦੇ ਉੱਤੇ ਚਰਚਾ ਹੋ ਰਹੀ ਆ ਤੇ ਜਿਹਦਾ ਅਸਰ ਇਸ ਵੇਲੇ ਦੇਖਣਾ ਸ਼ੁਰੂ ਹੋ ਗਿਆ। ਹੁਣ ਡਰ ਇਹ ਪਾਇਆ ਜਾ ਰਿਹਾ ਕਿ Recession ਆ ਸਕਦਾ। ਜਿਹੜੇ ਆਰਥਿਕ ਮਾਹਰ ਨੇ, ਉਹ ਇਹ ਕਹਿ ਰਹੇ ਆ ਕਿ ਟੈਰਿਫ ਦੇ ਨਾਲ Recession ਹੋ ਸਕਦਾ। Recession ਦਾ ਮਤਲਬ ਆਰਥਿਕ ਮੰਦਵਾੜਾ ਹੋ ਸਕਦਾ ਜੇ ਇਹ ਹਾਲਤ ਇਦਾਂ ਦੀ ਰਹੀ। ਕੁਝ ਮਹੀਨੇ ਵੀ ਉਹ ਕਹਿੰਦੇ ਜੇ ਇਦਾਂ ਦੀ ਹਾਲਤ ਰਹਿ ਗਈ ਜਿਸ ਤਰ੍ਹਾਂ ਦੀ ਹੋਣਾ, Recession ਪੱਕਾ ਆ ਜਾਊਗਾ। ਜੇਪੀ ਮੋਰਗਨ ਨੇ ਇਹਨੂੰ ਅਮਰੀਕਾ ਦੇ ਵਿੱਚ ਉੱਨੀ ਸੌ ਅਠਾਹਠ ਤੋਂ ਬਾਅਦ ਸਭ ਤੋਂ ਵੱਡੇ ਟੈਕਸ ਵਾਧੇ ਦੱਸਿਆ। ਭਾਵੇਂ ਟੈਕਸ ਬਾਹਰਲੀਆਂ ਚੀਜ਼ਾਂ ਤੇ ਲਾਇਆ ਗਿਆ, ਅਮਰੀਕਨ ਲੋਕਾਂ ਦੇ ਉੱਤੇ ਨਹੀਂ ਲੱਗਾ, ਪਰ ਜਿਹੜੀ ਬਾਹਰੋਂ ਚੀਜ਼ ਆ ਰਹੀ ਉਹ ਤੇ ਅਮਰੀਕਨ ਦੇ ਲਈ ਮਹਿੰਗੀ ਰਹੀ ਹੈ। ਇਹ ਉੱਨੀ ਸੌ ਅਠਾਹਠ ਤੋਂ ਬਾਅਦ ਜੇਪੀ ਮੋਰਗਨ ਦੇ ਅਨੁਸਾਰ ਸਭ ਤੋਂ ਵੱਡਾ ਟੈਕਸ ਹਾਈਕ ਆ। ਬਿਜ਼ਨਸ ਡਿਸਰਪਸ਼ਨਸ ਨੇ, ਕੰਪਨੀਆਂ ਜਿਵੇਂ ਸਟੈਲੈਂਟਿਸ ਨੇ, ਜੀਪ ਮੇਕਰ ਆ ਜਿਹੜੀ, ਉਹਨਾਂ ਨੇ ਲੇ ਆਫ ਸ਼ੁਰੂ ਕਰ ਦਿੱਤੀ ਹੈ, ਵਰਕਰ ਲੇ ਆਫ ਕੀਤੇ ਆ, ਪ੍ਰੋਡਕਸ਼ਨ ਆਪਣੀ ਰੋਕ ਦਿੱਤੀ ਆ ਤੇ ਜਿਹੜੀ ਨਵੀਆਂ ਜਿਹੜੀਆਂ ਕੀਮਤਾਂ ਵਧੀਆਂ, ਹਾਇਰ ਕਾਸਟ ਨੇ, ਉਹਦੇ ਨਾਲ ਅਡੈਪਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ ਚਾਈਨਾ ਆ, ਯੂਰਪੀਅਨ ਯੂਨੀਅਨ ਦੇ ਨੇਸ਼ਨ ਨੇ, ਕਿੰਨੇ ਦੇਸ਼ ਉੱਥੋਂ ਦੇ ਨੇ, ਆਸਟ੍ਰੇਲੀਆ ਆ, ਉਹਨਾਂ ਸਾਰਿਆਂ ਨੇ ਨਾ ਟੈਰਿਫ ਦੀ ਆਲੋਚਨਾ ਕੀਤੀ ਆ। ਹੁਣ ਇੱਕ ਪਾਸੇ ਜਦੋਂ ਯੂਰਪ ਯੂਨੀਅਨ ਦੀਆਂ ਜਿਹੜੀਆਂ ਕੁਝ ਕੰਟਰੀਜ਼ ਨੇ ਜਾਂ ਚਾਈਨਾ ਆ ਜਾਂ ਆਸਟ੍ਰੇਲੀਆ ਆ, ਜਦੋਂ ਇਹ ਕ੍ਰਿਟਿਸਾਈਜ਼ ਕਰ ਰਹੇ ਆ, ਤਾਂ ਉਹਦੇ ਨਾਲ ਨਾਲ ਇਹਨਾਂ ਨੇ ਹੁਣ ਰਿਟੈਲੀਏਟ ਟੈਰਿਫ ਵੀ ਲਾਉਣੇ ਆ, ਉਲਟਾ ਅਮਰੀਕਾ ਦੇ ਉੱਤੇ ਟੈਰਿਫ ਵੀ ਲਾਉਣਗੇ, ਉਹਦੇ ਨਾਲ ਹੋਰ ਨੁਕਸਾਨ ਹੋਊਗਾ। ਸੋ ਇਹਦਾ ਇੰਪੈਕਟ ਚਾਹੇ ਉਹ ਸੈਨ ਫਰਾਂਸਿਸਕੋ ਦੀ ਵੱਡੀ ਟੈਕ ਇੰਡਸਟਰੀ ਹੋਵੇ, ਚਾਹੇ ਕੋਈ ਛੋਟਾ ਮੋਟਾ ਚਾਹ ਪਾਣੀ ਵੇਚਣ ਵਾਲਾ ਹੋਵੇ, ਸਾਰਿਆਂ ਦੇ ਉੱਤੇ ਇਹਦਾ ਅਸਰ ਪਿਆ ਔਰ ਬਹੁਤ ਬੁਰੀ ਤਰ੍ਹਾਂ ਅਸਰ ਪਿਆ। ਇਹ ਇਸ ਵੇਲੇ ਜਿਹੜੀ ਕਾਸਟ ਆ ਉਹ ਜਿਹੜੀ ਇਸ ਵੇਲੇ ਟੈਰਿਫ ਦੇ ਨਾਲ ਲਗਭਗ ਪੱਚੀ ਪਰਸੈਂਟ ਤੋਂ ਪੰਤਾਲੀ ਪਰਸੈਂਟ ਵਧਣ ਦਾ ਡਰ ਇਸ ਵੇਲੇ ਹੈਗਾ ਤੇ ਉਹਦੇ ਨਾਲ ਸਰਵਾਈਵਲ ਦਾ ਡਰ ਪੈਦਾ ਹੋ ਗਿਆ। ਜਿਹੜੇ ਵੱਡੇ ਟੈਕ ਕੰਪਨੀਆਂ ਸੀਗੀਆਂ, ਜਿਵੇਂ ਐਪਲ ਆ ਜਾਂ ਐਮਾਜ਼ਨ ਆ ਜਾਂ ਐਨਵੀਡੀਆ ਆ, ਕਈ ਬਿਲੀਅਨ, ਮਿਲੀਅਨ ਨਹੀਂ, ਬਿਲੀਅਨਸ ਆਫ ਡਾਲਰਸ ਉਹਨਾਂ ਦਾ ਜਿਹੜਾ ਚਲੇ ਗਿਆ। ਰਿਟੇਲ ਬ੍ਰਾਂਡਸ ਨੇ ਜਿਹੜੇ, ਜਿਵੇਂ ਨਾਈਕੀ ਆ, ਉਹਨਾਂ ਦੀ ਸਿੱਧੀ ਸਟਾਕ ਪ੍ਰਾਈਸ ਥੱਲੇ ਆ ਗਈ ਆ। ਸਭ ਤੋਂ ਵੱਧ ਪ੍ਰਭਾਵਿਤ ਖੇਤੀਬਾੜੀ ਨੇ ਹੋਣਾ। ਕਿਸਾਨ ਇਸ ਵੇਲੇ ਡਰ ਰਹੇ ਨੇ ਕਿ ਅਮਰੀਕਾ ਦੇ ਵਿੱਚ ਫਾਰਮਰ ਜਿਹੜੇ ਨੇ ਉਹ ਆਪਣਾ ਮੇਜਰ ਐਕਸਪੋਰਟ ਮਾਰਕੀਟ ਗਵਾ ਦੇਣਗੇ। ਕਈ ਚਿੰਤਤ ਇਸ ਕਰਕੇ ਨੇ ਕਿ ਜਿਹੜੀ ਫਾਈਨੈਂਸ਼ੀਅਲ ਹੈਲਪ ਉਹਨਾਂ ਨੂੰ ਪਤਾ ਨਹੀਂ ਕੱਲ੍ਹ ਨੂੰ ਫੈਡਰਲ ਸਰਕਾਰ ਤੋਂ ਮਿਲਣੀ ਹੈ ਕਿ ਨਹੀਂ ਮਿਲਣੀ। ਟੈਰਿਫ ਤੇ ਇੱਕ ਸਿਰਦਰਦੀ ਹੈ ਨਾ ਅਮਰੀਕਾ ਦੇ ਵਿੱਚ ਕੀਮਤਾਂ ਵਧਣ ਦੇ ਲਈ। ਦੂਜੀ ਸਮੱਸਿਆ ਇਹ ਆ ਕਿ ਫੈਡਰਲ ਕੱਟ ਬਹੁਤ ਲੱਗ ਰਹੇ ਆ। ਉਹਨਾਂ ਨੇ ਸਾਰੇ ਦਾ ਸਾਰਾ ਰਾਸ਼ਟਰਪਤੀ ਟਰੰਪ ਨੇ ਜਿਹੜੇ ਕੱਟ ਲਏ ਆ, ਉਹਦੇ ਨਾਲ ਡਰ ਪਾਇਆ ਜਾ ਰਿਹਾ। ਹੁਣ ਓਪੀਨੀਅਨ ਇਹਦੇ ਤੇ ਡਿਵਾਈਡਡ ਵੀ ਆ। ਇਹ ਨਹੀਂ ਹੈ ਕਿ ਸਾਰੇ ਲੋਕ ਇਹ ਕਹਿ ਰਹੇ ਕਿ ਟੈਰਿਫ ਮਾੜੇ ਆ, ਟੈਰਿਫ ਮਾੜੇ ਆ। ਜਿਵੇਂ ਕੁਝ ਕੰਪਨੀ, ਜਿਵੇਂ ਸਟੀਲ ਵਾਲੇ ਨੇ, ਇਹ ਸਪੋਰਟ ਕਰ ਰਿਹਾ ਇਹਦੀ, ਸਪੈਸ਼ਲੀ ਜਿਹੜੇ ਟੈਕ ਐਂਡ ਐਗਰੀਕਲਚਰ ਹੈਗੇ ਆ ਉਹ ਅਪੋਜ਼ ਕਰ ਰਹੇ ਆ। ਜਿਹੜੇ ਕੁਝ ਇੰਡਸਟਰੀ, ਜਿਵੇਂ ਸਟੀਲ ਇੰਡਸਟਰੀ ਆ, ਇਹ ਖਾਸ ਤੌਰ ਦੇ ਉੱਤੇ ਇਹਦੇ ਹੱਕ ਵਿੱਚ ਨੇ ਵੀ ਇਹ ਚੰਗੀ ਗੱਲ ਆ, ਇਹਦੇ ਨਾਲ ਹੋਊਗਾ ਕਿ ਵੀ ਸਾਡਾ ਕੰਪੀਟੀਸ਼ਨ ਘਟ ਜਾਊਗਾ, ਬਾਹਰਲੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਲੋਕ ਕੁਦਰਤੀ ਅਮਰੀਕਾ ਦਾ ਪ੍ਰੋਡਕਟ ਬਾਏ ਕਰਨਗੇ। ਹੁਣ ਇਹਦਾ ਲੰਬਾ ਸਮਾਂ ਇਫੈਕਟ ਪੈ ਸਕਦਾ। ਟੈਰਿਫ ਨੇ ਕੰਜ਼ਿਊਮਰ ਸਪੈਂਡਿੰਗ ਸਲੋ ਕਰਨੀ ਹੈ, ਪਹਿਲੀ ਗੱਲ ਕਰ ਦਿੱਤੀ ਹੈ ਆਲਰੇਡੀ, ਚਾਹੇ ਏਅਰਲਾਈਨ ਹੋਵੇ ਤੇ ਚਾਹੇ ਕੋਈ ਟੈਕ ਕੰਪਨੀ ਹੋਵੇ, ਚਾਹੇ ਕੋਈ ਕੰਜ਼ਿਊਮਰ ਸਟੋਰ ਹੋਵੇ, ਗਾਹਕ ਹੈ ਨਹੀਂ। ਦੂਜਾ, ਇਹਨੇ ਜੌਬ ਖਤਮ ਕਰਨੀ ਆ। ਆ ਜਿਵੇਂ ਜੀਪ ਬਣਾਉਣ ਵਾਲੀ ਕੰਪਨੀ ਦੀ ਗੱਲ ਕੀਤੀ ਆ, ਹੋਰ ਸਾਰਿਆਂ ਨੇ ਲੇ ਆਫ ਸ਼ੁਰੂ ਕਰ ਦਿੱਤੇ ਆ। ਤੀਜਾ, ਜਿਹੜਾ ਟੈਕ, ਮਤਲਬ ਜਿਹੜੀ ਟੈਕ ਇੰਡਸਟਰੀ ਆ, ਉਹਦੇ ਵਿੱਚ ਅਮਰੀਕਾ ਨੂੰ ਲੀਡਰ ਮੰਨਿਆ ਜਾਂਦਾ ਟੈਕਨੋਲੋਜੀ ਦਾ, ਉਹ ਲੀਡਰਸ਼ਿਪ ਜਿਹੜਾ ਇਹਨਾਂ ਦਾ ਰੋਲ ਆ ਉਹ ਜਾਂਦਾ ਲੱਗੂਗਾ। ਸੋ ਕਾਫੀ ਵੱਡੀ ਹਲਚਲ ਮਚੀ ਹੈ। ਇੱਕ ਹੁੰਦਾ ਕਿ ਆਮ ਲੋਕ ਗੱਲਾਂ ਕਰਦੇ ਆ, ਪਰ ਜਿਹੜੀ ਸਟਾਕ ਮਾਰਕੀਟ ਜਦੋਂ ਥੱਲੇ ਆਉਂਦੀ ਆ, ਉਹਦੇ ਇੰਡੈਕਸਸ ਵੱਖ-ਵੱਖ ਥੱਲੇ ਆਉਂਦੇ ਆ, ਤਾਂ ਫਿਰ ਇੱਕ ਵਾਰੀ ਸਾਰੀ ਹਲਚਲ ਮਚਦੀ ਹੈ ਤੇ ਇਸ ਵੇਲੇ ਅਮਰੀਕਾ, ਪੂਰੀ ਦੁਨੀਆ ਉਸ ਹਲਚਲ ਦੇ ਵਿੱਚੋਂ ਲੰਘ ਰਹੀ ਹੈ। ਅਗਲੀ ਗੱਲਬਾਤ ਐਨ ਐਸ ਏ ਦੇ ਡਾਇਰੈਕਟਰ ਨੂੰ ਫਾਇਰ ਕਰਨ ਬਾਰੇ ਆ। ਜਨਰਲ ਟਿਮਥੀ ਹਿਓਗ, ਟਿਮਥੀ ਹੌਗ ਨੂੰ ਉਹਦੀ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹਨਾਂ ਦੇ ਕੋਈ ਰੋਲ ਸੀਗਾ, ਇੱਕ ਤਾਂ ਇਹ ਐਨ ਐਸ ਏ ਦਾ ਰੋਲ ਸੀ, ਉਹਨੂੰ ਇਹ ਲੀਡ ਕਰਦੇ ਸੀ, ਦੂਜਾ ਯੂ ਐਸ ਸਾਈਬਰ ਸਿਕਿਉਰਿਟੀ ਜਿਹੜੀ ਉਹਦੀ ਕਮਾਂਡ ਇਹਨਾਂ ਦੇ ਕੋਲ ਸੀਗੀ। ਇਹਨਾਂ ਨੂੰ ਕੱਲ ਵੀਰਵਾਰ ਨੂੰ ਫਾਇਰ ਕਰ ਦਿੱਤਾ, ਨੌਕਰੀ ਤੋਂ ਕੱਢ ਦਿੱਤਾ। ਨਾਲ ਹੀ ਇਹਨਾਂ ਦੇ ਜਿਹੜੇ ਡਿਪਟੀ ਸੀਗੇ ਵੈਂਡੀ ਨੋਬਲ, ਉਹਨਾਂ ਨੂੰ ਫਾਇਰ ਕਰ ਦਿੱਤਾ। ਅਮਰੀਕਾ ਦੇ ਵਿੱਚ ਨਾ ਇਹ ਬਹੁਤ ਇਸ ਵੇਲੇ ਰੌਲਾ ਪਿਆ, ਕਦੋਂ ਕਿਹਨੂੰ ਕੱਢਿਆ ਜਾ ਰਿਹਾ। ਹੁਣ ਇੱਕ ਬਹੁਤ ਸੱਜੇ ਪੱਖੀ ਹੋ ਹੋਸਟ ਆ ਵੈਸੇ, ਪਰ ਐਕਟਿਵਿਸਟ ਆ, ਰਾਈਟ ਫਾਰ ਰਾਈਟ, ਰਾਈਟ ਵੀ ਨਹੀਂ, ਫਾਰ ਰਾਈਟ, ਸਿਰੇ ਦੀ ਸੱਜੇ ਪੱਖੀ ਵਿਚਾਰਾਂ ਵਾਲੀ ਲਾਰਾ ਲੂਮਰ। ਗੱਲ ਇਹ ਚੱਲਦੀ ਆ ਵੀ ਲਾਰਾ ਲੂਮਰ ਦੇ ਕਹਿਣ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਫਾਇਰ ਕੀਤਾ ਇਹਨਾਂ ਨੂੰ, ਤੇ ਜਿਹੜਾ ਜੇ ਇਦਾਂ ਹੈਗਾ ਤੇ ਜਿਹੜੀ ਬਹੁਤ ਚਿੰਤਾ ਵਾਲੀ ਗੱਲ ਆ। ਹੁਣ ਹੋ ਸਕਦਾ ਲਾਰਾ ਲੂਮਰ ਦੇ ਕਹਿਣ ਤੇ ਨਾ ਕੀਤਾ ਹੋਵੇ, ਪਰ ਕੜੀਆਂ ਬਹੁਤ ਸਾਰੀਆਂ ਜੁੜਦੀਆਂ ਤੇ ਜਿਹੜੀਆਂ ਜਿੰਨੀਆਂ ਮੇਜਰ ਨਿਊਜ਼ ਸੋਰਸ ਨੇ ਇਸ ਵੇਲੇ ਅਮਰੀਕਾ ਦੇ, ਉਹਨਾਂ ਨੇ ਇਹੀ ਕਿਹਾ ਕਿ ਲਾਰਾ ਲੂਮਰ ਦੇ ਕਹਿਣ ਦੇ ਉੱਤੇ ਡੋਨਲਡ ਟਰੰਪ ਨੇ ਜਿਹੜੇ ਇਹ ਆਪਣੇ ਹੈਗੇ ਆ ਐਨ ਐਸ ਏ ਦੇ ਡਾਇਰੈਕਟਰ, ਉਹਨਾਂ ਨੂੰ ਫਾਇਰ ਕਰ ਦਿੱਤਾ। ਇਹਦੇ ਵਿੱਚ ਦੋ ਤਿੰਨ ਗੱਲਾਂ ਨੇ। ਇੱਕ ਤਾਂ ਇਹ ਆ ਕਿ ਉਹਨਾਂ ਨੂੰ ਫਾਇਰ ਕਰਨ ਦੇ ਨਾਲ ਭਾਵੇਂ ਕਿ ਉਹਨੂੰ ਉਹਨੂੰ ਹੌਗ ਨੂੰ ਤੇ ਨੋਬਲ ਦੋਵਾਂ ਨੂੰ ਫਾਇਰ ਕਰ ਦਿੱਤਾ, ਪੰਜ ਨੈਸ਼ਨਲ ਸਿਕਿਉਰਿਟੀ ਕਾਉਂਸਲ ਦੇ ਸਟਾਫ ਮੈਂਬਰ ਵੀ ਨਾਲ ਕੱਢੇ ਆ। ਰੌਲਾ ਇਹ ਆ ਵੀ ਕਾਰਨ ਨਹੀਂ ਦੱਸਿਆ, ਕੱਢ ਦਿੱਤਾ, ਤੁਸੀਂ ਰੀਜ਼ਨ ਦੱਸ ਦਿਓ ਵੀ ਇਹਨਾਂ ਨੂੰ ਕਿਉਂ ਕੱਢਿਆ। ਰੀਜ਼ਨ ਉਹਨਾਂ ਨੂੰ ਕੋਈ, ਮਤਲਬ ਅਫੀਸ਼ੀਅਲੀ ਰੀਜ਼ਨ ਕੋਈ ਨਹੀਂ ਦੱਸਿਆ ਗਿਆ, ਨਾ ਹੀ ਕੋਈ ਕਲੀਅਰ ਰੀਜ਼ਨ ਸ਼ੇਅਰ ਕੀਤਾ ਉਹਨਾਂ ਦੀ ਫਾਇਰਿੰਗ ਦਾ। ਪੋਲੀਟੀਕਲ ਲਾਇਲਟੀ ਇੱਕ ਕਾਰਨ ਲੱਗਦਾ ਹੈ ਕਿ ਰਾਸ਼ਟਰਪਤੀ ਟਰੰਪ ਆਪਣੇ ਨੇੜੇ ਤੇੜੇ ਉਹਨਾਂ ਬੰਦਿਆਂ ਨੂੰ ਰੱਖਣੇ ਚਾਹੁੰਦੇ ਆ ਜਿਹੜੇ ਇਹਨਾਂ ਦੇ ਆਪਣੇ ਬੰਦੇ ਨੇ, ਸੋ ਇੱਕ ਕਾਰਨ ਦੱਸਦੇ ਆ ਕਿ ਹੋ ਸਕਦਾ। ਦੂਜਾ, ਜਿਹੜੇ ਸਾਬਕਾ ਮਿਲਟਰੀ ਲੀਡਰ ਆ ਉਹਨਾਂ ਦੇ ਨਾਲ ਟਾਈਜ਼ ਜਿਹੜੀਆਂ ਨੇ, ਲਾਰਾ ਲੂਮਰ ਨੇ ਆਲੋਚਨਾ ਕੀਤੀ ਆ ਹੌਗ ਦੀ ਤੇ ਵੀ ਇਹਨਾਂ ਨੂੰ ਜਨਰਲ ਮਾਰਕ ਮਿਲੇ ਨੇ ਜਿਹੜਾ ਉਹ ਚੂਜ਼ ਕੀਤਾ ਸੀਗਾ, ਜਿਹੜੇ ਮਿਲਟਰੀ ਆਫੀਸਰ ਆ ਜਿਹੜੇ ਬਾਅਦ ਦੇ ਵਿੱਚ ਦੂਜੇ ਪਾਸੇ ਚਲੇ ਗਏ। ਸੋ ਹੁਣ ਜਿਹੜੇ ਵੈਂਡੀ ਨੋਬਲ ਆ ਉਹਨੂੰ ਰੀਅਸਾਈਨ ਕਰ ਦਿੱਤਾ, ਮਤਲਬ ਪਹਿਲਾਂ ਉਹਨੂੰ ਫਾਇਰ ਕਰ ਦਿੱਤਾ, ਉੱਥੇ ਉਸ ਪੋਜੀਸ਼ਨ ਤੇ ਤਾਂ ਨਹੀਂ ਰੱਖਿਆ ਡਿਪਟੀ ਨੂੰ, ਪਰ ਉਹਨਾਂ ਨੂੰ ਕਿਸੇ ਹੋਰ ਜੌਬ ਦੇ ਵਿੱਚ ਵਿਦਨ ਹੀ ਪੈਂਟਾਗਨ ਮੂਵ ਕਰ ਦਿੱਤਾ ਗਿਆ, ਮਤਲਬ ਕੰਪਲੀਟਲੀ ਫਾਇਰ ਨਹੀਂ ਕੀਤਾ। ਹੁਣ ਲੈਫਟੀਨੈਂਟ ਜਨਰਲ ਵਿਲੀਅਮ ਹਾਰਟਮੈਨ ਨੇ, ਜਿਨ੍ਹਾਂ ਦਾ ਨਾਂ ਆ ਰਿਹਾ ਇਸ ਵੇਲੇ ਐਕਟਿੰਗ ਐਨਐਸਏ ਦੇ ਡਾਇਰੈਕਟਰ ਦੇ ਸੰਬੰਧੀ, ਤੇ ਸ਼ੀਲਿਆ ਥਾਮਸ ਜਿਹੜੇ ਐਕਟਿੰਗ ਡਿਪਟੀ ਆ ਰਹੇ ਨੇ ਇਸ ਮਾਮਲੇ ਦੇ ਵਿੱਚ। ਹੌਗ ਨੇ ਤੀਹ ਸਾਲ ਲਾਏ ਆ, ਉਹਨਾਂ ਦੇ ਕੋਲੇ ਤੀਹ ਸਾਲ ਦਾ ਤਜਰਬਾ ਸੀ, ਖਾਸ ਕਰ ਸਾਈਬਰ ਆਪਰੇਸ਼ਨਸ ਤੇ ਪਹਿਲਾਂ ਜਿਹੜੇ ਰਸ਼ੀਅਨ ਸਾਈਬਰ ਅਟੈਕ ਹੋਏ ਆ ਅਮਰੀਕਾ ਦੀ ਇਲੈਕਸ਼ਨ ਦੇ ਵਿੱਚ, ਉਹਨੂੰ ਖਾਸ ਤੌਰ ਦੇ ਉੱਤੇ ਰੋਕਣ ਦੇ ਵਿੱਚ ਐਨਐਸਏ ਦੇ ਇਸ ਡਾਇਰੈਕਟਰ ਦਾ ਬਹੁਤ ਵੱਡਾ ਰੋਲ ਸੀ। ਸੋ ਥੋੜ੍ਹੇ ਦਿਨ ਪਹਿਲਾਂ ਹੀ ਐਲਨ ਮਸਕ ਉੱਥੇ ਵਿਜ਼ਿਟ ਕਰਕੇ ਆਏ ਆ ਇਹਨਾਂ ਦੇ ਕੋਲ ਐਨਐਸਏ ਹੈੱਡਕੁਆਟਰ ਦੇ ਉੱਤੇ, ਜਿਹਦਾ ਰੌਲਾ ਰੱਪਾ ਪਿਆ ਸੀ ਕਿ ਇਹਨਾਂ ਨੇ ਬਰੀਫ ਕੀਤਾ ਉਹਨਾਂ ਨੂੰ ਕਿ ਆਹ ਆਹ ਗੱਲਾਂ ਤੇ ਆਹ ਹੋ ਰਹੀਆਂ ਆ। ਉਹਦਾ ਰੌਲਾ ਰੱਪਾ ਪਿਆ ਸੀ ਕਿ ਇੰਨੀ ਜਿਹੜੀ ਸੈਂਸਿਟਿਵ ਸਿਕਿਉਰਿਟੀ ਇਨਫੋਰਮੇਸ਼ਨ ਆ ਇਹ ਐਲਨ ਮਸਕ ਨੂੰ ਨਹੀਂ ਦੇਣੀ ਚਾਹੀਦੀ, ਪਰ ਇਹਨਾਂ ਨੇ ਉਹਦੇ ਨਾਲ ਵੀ ਗੱਲਬਾਤ ਕੀਤੀ ਸੀ। ਡੈਮੋਕਰੈਟਸ ਵੱਲੋਂ ਹੁਣ ਬੈਕਲੈਸ਼ ਆ ਇਸ ਗੱਲ ਦਾ, ਜਿਹੜੇ ਕਾਂਗਰਸ ਦੇ ਵਿੱਚ ਲੀਡਰ ਨੇ ਉਹ ਕਹਿੰਦੇ ਆ ਵੀ ਇਹਨਾਂ ਨੂੰ ਇੱਦਾਂ ਨੌਕਰੀ ਤੋਂ ਕੱਢਣਾ ਬਹੁਤ ਜ਼ਿਆਦਾ ਆ, ਇਹ ਲਾ ਅਬਾਈਡਿੰਗ ਲੀਡਰ ਸੀ ਤੇ ਇਹਨੇ ਬਹੁਤ ਜਿਹੜੇ ਮਤਲਬ ਸੀਰੀਅਸ ਸਾਈਬਰ ਥ੍ਰੈਟਸ ਸੀਗੇ ਉਹਨਾਂ ਦਾ ਸਾਹਮਣਾ ਕੀਤਾ ਤੇ ਅਮਰੀਕਾ ਨੂੰ ਉਹਨਾਂ ਤੋਂ ਬਚਾਇਆ, ਇਹਨੂੰ ਇਸ ਤਰੀਕੇ ਦੇ ਨਾਲ ਨਹੀਂ ਕੱਢਣਾ ਚਾਹੀਦਾ ਸੀ।
ਅਗਲੀ ਗੱਲਬਾਤ ਵਾਤਾਵਰਣ ਬਾਰੇ ਆ। ਸਟਾਰਮ ਟੋਰਨੇਡੋਜ਼ ਅਮਰੀਕਾ ਦੇ ਇੱਕ ਪਾਸੇ ਦੇ ਵਿੱਚ ਕਾਫੀ ਜ਼ਿਆਦਾ ਇਸ ਵੇਲੇ ਹੋਏ ਆ, ਖਾਸ ਤੌਰ ਤੇ ਐਟਮੋਸਫੈਰਿਕ ਰਿਵਰਸ ਨੇ ਜਿਹੜੇ ਇਹ ਅਰਕੈਂਸਸ ਤੋਂ ਲੈ ਕੇ ਇੰਡੀਆਨਾ ਤੱਕ ਸਾਰੇ ਇਹਨਾਂ ਨੇ ਤਬਾਹੀ ਮਚਾਈ ਹੈ। ਸੱਤ ਮੌਤਾਂ ਹੋ ਗਈਆਂ, ਪਤਾ ਨਹੀਂ ਕਿੰਨੇ ਘਰ ਤਬਾਹ ਕਰ ਦਿੱਤੇ, ਕਿੰਨੀਆਂ ਬਿਲਡਿੰਗ ਉੱਡ ਗਈਆਂ। ਸੱਤ ਮੌਤਾਂ ਟੋਟਲ ਇਸ ਵੇਲੇ ਸਟਾਰਮ ਦੇ ਨਾਲ, ਜਿਹਦੇ ਵਿੱਚ ਪੰਜ ਟੈਨੈਸੀ ਦੇ ਵਿੱਚ ਦੱਸਦੇ ਆ, ਇੱਕ ਵਿਅਕਤੀ ਦੀ ਮੌਤ ਇੰਡੀਆਨਾ ਦੇ ਵਿੱਚ ਹੋਈ ਆ। ਕਈ ਮਿਲੀਅਨ ਰਿਸਕ ਦੇ ਉੱਤੇ ਨੇ, ਲਗਭਗ ਤੀਹ ਮਿਲੀਅਨ ਲੋਕ ਟੈਕਸਸ ਤੋਂ ਲੈ ਕੇ ਓਹਾਇਓ ਤੱਕ ਹਜੇ ਵੀ ਰਿਸਕ ਦੇ ਉੱਤੇ ਦੱਸੇ ਜਾ ਰਹੇ ਆ ਇਹਨਾਂ ਦੇ ਟੋਰਨੇਡੋਜ਼ ਦੇ, ਹੜ੍ਹਾਂ ਦੇ ਤੇ ਬਹੁਤ ਤੇਜ਼ ਹਵਾਵਾਂ ਦੇ। ਕੱਲ੍ਹ ਵੀਰਵਾਰ ਸ਼ਾਮ ਤੱਕ ਬਹੁਤ ਬੁਰੀ ਹਾਲਤ ਸੀ। ਕਈ ਹੁਣ ਜਿਹੜੇ ਲਗਭਗ ਡੇਢ ਲੱਖ ਘਰਾਂ ਤੇ ਬਿਜ਼ਨੈਸਸ ਦੇ ਵਿੱਚ ਬਿਜਲੀ ਹੈ ਨਹੀਂ, ਪਾਵਰ ਆਊਟੇਜ ਆ। ਮਿਸ਼ੀਗਨ ਦੇ ਵਿੱਚ, ਇੰਡੀਆਨਾ ਦੇ ਵਿੱਚ, ਇਹਨਾਂ ਦੋ ਸਟੇਟਾਂ 'ਚ ਖਾਸ ਤੌਰ ਦੇ ਉੱਤੇ ਜਿਹੜੀ ਫਲੱਡਿੰਗ ਆ, ਇਹਨੇ ਟੈਨੈਸੀ, ਕੈਂਟਕੀ, ਇਹਨਾਂ ਸਟੇਟਸ ਦੇ ਵਿੱਚ ਬਹੁਤ ਵੱਡਾ ਅਸਰ ਪਾਇਆ। ਐਮਰਜੈਂਸੀ ਵਾਟਰ ਰੈਸਕਿਊਜ਼ ਜਿਹੜੀਆਂ ਉਹ ਹੋ ਰਹੀਆਂ ਨੇ ਸ਼ਹਿਰਾਂ ਦੇ ਵਿੱਚ, ਨੈਸ਼ਵਿਲ ਵਰਗੇ ਸ਼ਹਿਰ ਦੇ ਵਿੱਚ। ਟੋਰਨੇਡੋ ਨੇ ਡੈਮੇਜ, ਘੱਟੋ ਘੱਟ ਦਸ ਟੋਰਨੇਡੋ ਇਹਨਾਂ ਨੇ ਆਇਡੈਂਟੀਫਾਈ ਕੀਤੇ ਆ, ਜਿਹੜੇ ਇੱਕ ਟੈਨੈਸੀ ਦੇ ਵਿੱਚ ਟੋਰਨੇਡੋ ਦੱਸਦੇ ਆ ਇੱਕ ਸੌ ਸੱਠ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲ ਰਹੀਆਂ ਸੀ, ਜਿਹਨੇ ਸਾਰੀਆਂ ਨੇਬਰਹੁੱਡ ਤੇ ਚਰਚਸ ਜਿਹੜੇ ਆ ਉਹ ਤਬਾਹ ਕਰ ਦਿੱਤੇ। ਇੱਕ ਬੱਚਾ ਜ਼ਖਮੀ ਹੋਇਆ, ਅੱਠ ਸਾਲ ਦਾ ਇੱਕ ਬੱਚਾ ਕੰਟੱਕੀ ਦੇ ਵਿੱਚ ਬਹੁਤ ਕ੍ਰਿਟੀਕਲੀ ਹਰਟ ਹੋਇਆ ਦੱਸਿਆ ਜਾ ਰਿਹਾ ਹੈ ਸਟਾਰਮ ਦੇ ਨਾਲ, ਜਦੋਂ ਜਿਹੜਾ ਉਹ ਇੱਕ ਚਰਚ ਦੇ ਨਾਲ ਚਰਚ ਦੇ ਨਾਲ ਹਿੱਟ ਹੋਇਆ, ਜਦੋਂ ਉਹਨਾਂ ਦਾ ਪਰਿਵਾਰ ਉੱਥੇ ਅੰਦਰ ਜਿਹੜਾ ਲੁਕਿਆ ਸੀ, ਉਹਦੇ ਤੋਂ ਡਰਦਾ ਥੋੜ੍ਹਾ ਜਿਹਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ ਫਲਾਈਟ ਬਹੁਤ ਕੈਂਸਲ ਹੋਈਆਂ, ਡਿਲੇ ਹੋਈਆਂ, ਹਾਈਵੇਜ਼ ਜਿਹੜੇ ਆ ਉਹ ਫਲੱਡਸ ਕਰਕੇ ਕਲੋਜ਼ ਹੋਏ ਆ। ਸਟਰੀਟਸ ਜਿਹੜੀਆਂ ਕਈ ਥਾਵਾਂ ਦੇ ਉੱਤੇ, ਡੈਟਰੋਇਟ ਦੇ ਵਿੱਚ, ਇੰਡੀਆਪੋਲਿਸ ਦੇ ਵਿੱਚ ਜਿਹੜੀਆਂ ਮਤਲਬ ਇਹ ਉਹ ਸਟਰੀਟਸ ਇੱਦਾਂ ਲੱਗਦੇ ਜਿੱਦਾਂ ਦਰਿਆ ਚੱਲਦੇ ਹੁਣ, ਇੰਨਾ ਪਾਣੀ ਆ ਉੱਥੇ ਜਿਹੜਾ ਇਸ ਵੇਲੇ ਚੱਲ ਰਿਹਾ। ਸਟੇਟ ਆਫ ਐਮਰਜੈਂਸੀ ਡਿਕਲੇਅਰ ਕੀਤੀ ਕੈਂਟੱਕੀ ਦੇ ਵਿੱਚ, ਟੈਨੈਸੀ ਦੇ ਵਿੱਚ, ਅਰਕੈਂਸਸ ਦੇ ਵਿੱਚ ਤੇ ਜਿਹੜੀ ਸਟੇਟ ਆਫ ਐਮਰਜੈਂਸੀ ਹੈਲਪ ਲੈਣ ਦੇ ਲਈ, ਤਾਂ ਕਿ ਫਲੱਡਿੰਗ ਦੇ ਲਈ ਜਾਂ ਸਟਾਰਮਸ ਦੇ ਲਈ ਹੋਰ ਤਿਆਰੀ ਕੀਤੀ ਜਾ ਸਕੇ। ਔਰ ਅਜੇ ਵੀ ਇਹ ਰੁਕਿਆ ਨਹੀਂ ਸਿਲਸਿਲਾ। ਜਿਹੜੇ ਐਟਮੋਸਫੈਰਿਕ ਰਿਵਰ ਐਟਮੋਸਫੈਰਿਕ ਰਿਵਰ ਵੀ ਕਈ ਕਿਲੋਮੀਟਰ ਤੱਕ ਹਵਾ ਦੇ ਵਿੱਚ ਜਿਹੜਾ ਪਾਣੀ ਇੱਦਾਂ ਇਕੱਠਾ ਹੋ ਜਾਂਦਾ ਤੇ ਜਿਹੜਾ ਫਿਰ ਇੱਕਦਮ ਥੱਲੇ ਨੂੰ ਡਿੱਗਦਾ ਆ ਉਹ ਸਾਰੇ ਦਾ ਸਾਰਾ। ਤੇ ਜਿਹੜੀ ਰੇਨ ਆ ਕਈ ਦਿਨ ਹੁਣ ਤਿੰਨ ਚਾਰ ਦਿਨ ਜਿਹੜਾ ਇਹ tropical storm back to back ਜਿਹੜਾ ਇਹ ਚੱਲ ਰਿਹਾ ਤੇ ਇਹਦੇ ਨਾਲ ਫਲੱਡਿੰਗ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਹੋ ਰਹੀ ਆ ਤੇ ਇਹਦੇ ਨਾਲ ਨੁਕਸਾਨ ਹੋ ਰਿਹਾ। ਅਗਲੀ ਗੱਲ ਦੋਸਤੋ ਈਵੀ ਫੈਕਟਰੀਜ਼ ਬਾਰੇ। ਈਵੀ ਫੈਕਟਰੀ ਸਲੋ ਡਾਊਨ ਹੋ ਰਹੀਆਂ। ਕਈ ਜਿਹੜੇ ਇਲੈਕਟ੍ਰਿਕ ਵਹੀਕਲ ਤੇ ਬੈਟਰੀ ਫੈਕਟਰੀਜ਼ ਨੇ ਅਮਰੀਕਾ ਦੇ ਵਿੱਚ, ਇਹਦੇ ਉੱਤੇ ਅਸਰ ਪੈ ਰਿਹਾ ਇਸ ਵੇਲੇ। ਜਾਂ ਤਾਂ ਜਿੰਨੀ ਇਲੈਕਟ੍ਰਿਕ ਵਹੀਕਲ ਦੀ ਇੰਡਸਟਰੀ ਆ, ਹੋਣਾ ਤੇ ਇਹ ਚਾਹੀਦਾ ਸੀ ਵੀ ਜਿੱਦਾਂ ਗੈਸ ਵਾਲੇ ਨਾਲੋਂ ਸਾਰੇ ਕੁਛ ਨਾਲੋਂ ਦੂਜੇ ਪਾਸੇ ਜਾ ਰਿਹਾ, ਤੇ ਇਸ ਇੰਡਸਟਰੀ ਨੂੰ ਪੁਸ਼ ਹੋਣਾ ਚਾਹੀਦਾ ਸੀ, ਇਹ ਇੰਡਸਟਰੀ ਜ਼ਿਆਦਾ ਅੱਗੇ ਜਾਣੀ ਚਾਹੀਦੀ ਸੀ, ਪਰ ਉਹ ਸਾਰੀ ਦੀ ਸਾਰੀ ਜਿਹੜੀ ਗੈਸ ਇੰਡਸਟਰੀ ਆ, ਉਹ ਜਿਹੜੀ ਉਹਦੇ ਉੱਤੇ ਵੱਡਾ ਅਸਰ ਪੈ ਗਿਆ ਇਸ ਚੀਜ਼ ਦਾ। ਹੁਣ ਇਲੈਕਟ੍ਰਿਕ ਵਹੀਕਲ ਜਿੰਨੇ ਨੇ, ਉਹ ਸਾਰੇ ਦੇ ਸਾਰੇ ਫੈਕਟਰੀਆਂ ਜਾਂ ਤਾਂ ਸਲੋ ਡਾਊਨ ਹੋ ਗਈਆਂ, ਜਾਂ ਤਾਂ ਉਹਨਾਂ ਨੇ ਆਪਣੇ ਪ੍ਰੋਜੈਕਟ ਕੈਂਸਲ ਕਰ ਦਿੱਤੇ ਆ ਜਾਂ ਬੰਦ ਕਰ ਦਿੱਤੇ ਆ। ਉਹਦਾ ਕਾਰਨ ਇਹ ਆ ਕਿ ਪਤਾ ਨਹੀਂ ਕੀ ਗੱਲ ਆ, ਇਹ ਸਾਰੀ ਦੀ ਸਾਰੀ ਇੰਡਸਟਰੀ ਪਿੱਛੇ ਨੂੰ ਜਾ ਰਹੀ ਆ। ਇੱਕ ਤੇ ਟੈਰਿਫ ਆ, ਪਾਲਿਸੀ ਦੀ ਅਨਸਰਟਨਟੀ ਆ, ਇਹ ਸਾਰੇ ਕੁਛ ਨੇ ਇਹਦੇ ਉੱਤੇ ਅਸਰ ਪਾਇਆ। ਸਪੈਸ਼ਲੀ ਇਸ ਸਾਲ ਦੇ ਵਿੱਚ ਦੱਸਦੇ ਆ ਕਿ ਪੱਚੀ ਦੇ ਵਿੱਚ ਐਸੇ ਤਰੀਕੇ ਨਾਲ ਰਹਿਣ ਦੀ ਸੰਭਾਵਨਾ ਆ। ਹੁਣ ਕੰਪਨੀਆਂ ਜਿਹੜੀਆਂ ਉਹ ਕਨਫਿਊਜ਼ਡ ਨੇ ਇਸ ਵੇਲੇ ਤੇ ਚਿੰਤਤ ਨੇ ਨਵੇਂ ਟੈਰਿਫਸ ਨੂੰ ਲੈ ਕੇ, ਟੈਕਸ ਰੂਲ ਨੂੰ ਲੈ ਕੇ, ਕਿਉਂਕਿ ਰੈਗੂਲੇਸ਼ਨਸ ਨਹੀਂ ਕਲੀਅਰ ਉਹਨਾਂ ਨੂੰ, ਇਸ ਕਰਕੇ ਇਨਵੈਸਟ ਨਹੀਂ ਕਰਨਾ ਚਾਹੁੰਦੇ। ਨਵੇਂ ਪ੍ਰੋਜੈਕਟ ਤਾਂ ਕੀ ਸ਼ੁਰੂ ਹੋਣੇ ਆ, ਪਹਿਲੇ ਵੀ ਬੰਦ ਹੋ ਰਹੇ ਆ। ਵੱਡੇ ਕੁਝ ਪ੍ਰੋਜੈਕਟ, ਜਿੱਦਾਂ ਇੱਕ ਬਿਲੀਅਨ ਡਾਲਰ ਦੀ ਜਿਹੜੀ ਬੈਟਰੀ ਫੈਕਟਰੀ ਸੀ ਜਾਰਜੀਆ ਦੇ ਵਿੱਚ, ਕੈਂਸਲ ਹੋ ਗਈ ਆ। ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦਾ ਪਲਾਂਟ ਇੱਕ ਐਰੀਜ਼ੋਨਾ ਦੇ ਵਿੱਚ ਸੀ, ਉਹ ਕੈਂਸਲ ਹੋ ਗਿਆ ਜਾਂ ਰੋਕ ਦਿੱਤਾ ਗਿਆ। ਸੋ ਜਿਹੜਾ ਨੌਕਰੀਆਂ ਗਈਆਂ ਇਹਨਾਂ ਕੈਂਸਲੇਸ਼ਨ ਦੇ ਨਾਲ, ਹੋਇਆ ਕੀ ਕਿ ਜਿਹੜੀ ਵਰਕਿੰਗ ਕਲਾਸ ਕਮਿਊਨਿਟੀ ਸੀ ਬਹੁਤੀ, ਜਿਹੜੇ ਉਹਨਾਂ ਖਾਸ ਕਰ ਰਿਪਬਲਿਕਨ ਏਰੀਆਜ਼ ਨੇ ਸਾਰੇ, ਜਾਰਜੀਆ, ਕੈਂਟਕੀ ਜਾਂ ਐਰੀਜ਼ੋਨਾ, ਇਹਨਾਂ ਸਾਰਿਆਂ ਦੇ ਵਿੱਚ ਕਈ ਹਜ਼ਾਰਾਂ ਲੋਕਾਂ ਦੀ ਜਿਹੜੀ ਨੌਕਰੀ ਮਿਲਣੀ ਸੀ ਉਹਨਾਂ ਨੂੰ ਜਾਂ ਉੱਥੇ ਜਿਹੜੀ ਉਹਦੀ ਆਸ ਤੇ ਸੀਗੇ ਜਾਂ ਮਾਰਕੀਟ ਦੇ ਵਿੱਚ ਡਿਵੈਲਪਮੈਂਟ ਹੋਣੀ ਸੀ, ਸਾਰੀ ਦੀ ਸਾਰੀ ਰੁਕ ਗਈ। ਹੁਣ ਟੈਕਸ ਕ੍ਰੈਡਿਟ ਵੀ ਚੇਂਜ ਹੋ ਗਏ। ਪਚੱਤਰ ਸੌ ਡਾਲਰ ਦੇ ਟੈਕਸ ਕ੍ਰੈਡਿਟ ਮਿਲਦੇ ਸੀ ਇਹਦੇ ਉੱਤੇ, ਈਵੀ ਦੇ ਉੱਤੇ ਵੀ, ਜਿਹੜੀ ਵੀ ਯੂ ਐਸ ਦੇ ਵਿੱਚ ਬਣਦੀ ਆ, ਤਾਂ ਕਿ ਅਮਰੀਕਾ ਦੇ ਵਿੱਚ ਬਣੀਆਂ ਕਾਰਾਂ ਨੂੰ ਬੂਸਟ ਕਰਨ ਦੇ ਲਈ ਪਚੱਤਰ ਸੌ ਡਾਲਰ ਸਰਕਾਰ ਦਿੰਦੀ ਸੀ। ਹੁਣ ਉਹ ਰੀਪੀਲ ਹੋ ਗਿਆ ਸੀ ਇਹ ਨਵੇਂ ਰਿਪਬਲਿਕਨ ਟੈਕਸ ਪਲਾਨ ਦੇ ਵਿੱਚ। ਉਹਦੇ ਨਾਲ ਕੀ ਹੈ ਕਿ ਈਵੀ ਲੈਸ ਅਟਰੈਕਟਿਵ ਹੋ ਗਏ, ਉਹ ਨਹੀਂ ਲੋਕ ਉਧਰਲੇ ਪਾਸੇ ਜਾ ਰਹੇ ਔਰ ਉਹਦੇ ਬਾਰੇ ਡਰ ਵੀ ਹੈ ਹਜੇ ਕਿ ਹੋਣਾ ਕੀ ਹੈ। ਔਰ ਬਹੁਤੇ ਫੈਕਟਰੀਆਂ ਜਿਹੜੀਆਂ ਨੇ ਜਾਂ ਇੰਡਸਟਰੀ ਹੈ, ਚਾਈਨਾ ਜਾਂ ਮੈਕਸੀਕੋ ਵੱਲ ਸ਼ਿਫਟ ਹੋ ਰਹੀ ਆ। ਕੰਪਨੀਆਂ ਆਪਣੀ ਪ੍ਰੋਡਕਸ਼ਨ ਓਵਰਸੀਜ਼ ਲੈ ਗਈਆਂ, ਜਿਵੇਂ ਐਸਪਨ ਐਰੋਗੇਸਿਸ ਆ, ਜਿਹੜੀ ਕਿ ਉਹਨਾਂ ਨੇ ਚਾਈਨਾ ਨੂੰ ਚੂਜ਼ ਕੀਤਾ ਤੇ ਮੈਕਸੀਕੋ ਨੂੰ, ਕਿ ਆਪਣਾ ਇਹ ਪਲਾਂਟ ਜਿਹੜਾ ਇੱਥੇ ਅਮਰੀਕਾ ਦੇ ਵਿੱਚ ਲਾਉਣ ਦੀ ਥਾਂ ਦੇ ਉੱਤੇ ਐਸਪਨ ਐਰੋਜੈਕਸ ਨੇ ਮੈਕਸੀਕੋ ਤੇ ਚਾਈਨਾ ਦੇ ਵਿੱਚ ਚਲੇ ਗਏ ਉਹ। ਹੁਣ ਦੂਜੀ ਗੱਲ ਇਹ ਆ ਕਿ ਲੋਨ ਸਪੋਰਟ ਬਾਰੇ ਨਹੀਂ ਪਤਾ ਲੱਗਦਾ ਇਹਨਾਂ ਨੂੰ ਕੁਝ। ਜਿਹੜੀਆਂ ਜਿਵੇਂ ਕੋਰ ਪਾਵਰ ਆ ਕੰਪਨੀ ਆ ਬਹੁਤ ਵੱਡੀ, ਉਹਨੂੰ ਫੈਡਰਲ ਲੋਨ ਨਹੀਂ ਮਿਲਿਆ ਜਿੰਨਾ ਉਹਨਾਂ ਨੂੰ ਚਾਹੀਦਾ ਸੀ। ਕਿਉਂਕਿ ਫੈਡਰਲ ਲੋਨ ਨਹੀਂ ਮਿਲਿਆ, ਉਹਨਾਂ ਨੇ ਆਪਣਾ ਕੈਂਸਲ ਕਰ ਦਿੱਤਾ ਤੇ ਨਾਲ ਹੀ ਉਹ ਕਹਿੰਦੇ ਅਸੀਂ ਸਕੇਲ ਡਾਊਨ ਕਰਾਂਗੇ ਯੂਐਸ ਫੈਕਟਰੀ ਪਲਾਂਟਸ ਨੂੰ, ਜਿੰਨਾ ਇੱਥੇ ਲਾਉਣਾ ਸੀ ਪਹਿਲਾਂ, ਜਿੰਨੇ ਲਾਉਣਾ ਸੀ ਉਹਨੂੰ ਅਸੀਂ ਘਟਾ ਦਾਂਗੇ।
ਜਿਹੜੀਆਂ ਇਲੈਕਟ੍ਰਿਕ ਵਹੀਕਲ ਕੰਪਨੀਆਂ ਨੇ, ਉਹ ਸਾਰੀਆਂ ਹੀ ਪ੍ਰੋਬਲਮ 'ਚ ਨੇ ਇਸ ਵੇਲੇ। ਜਿਹੜੇ ਜਿਵੇਂ ਨਿਕੋਲਾ ਮੋਟਰਸ ਨੇ ਜਾਂ ਕਨੂ ਆ, ਬੈਂਕਰਪਟ ਹੋ ਗਏ। ਇਹਦਾ ਮਤਲਬ ਇਹ ਆ ਕਿ ਈਵੀ ਮਾਰਕੀਟ ਇਸ ਵੇਲੇ ਅਮਰੀਕਾ ਦੇ ਵਿੱਚ ਬਦਲ ਰਹੀ ਆ। ਹੋ ਕੀ ਰਿਹਾ, ਜਿਹੜੀਆਂ ਕੰਪਨੀਆਂ ਮਤਲਬ ਫੁੱਲੀ ਇਲੈਕਟ੍ਰਿਕ ਵਹੀਕਲਸ ਬਣਾਉਂਦੀਆਂ ਸੀ, ਉਹ ਹਾਈਬ੍ਰਿਡ ਵੱਲ ਨੂੰ ਚਲੇ ਗਈਆਂ, ਕਿ ਉਹਨਾਂ ਨੂੰ ਲੱਗਦਾ ਇਲੈਕਟ੍ਰਿਕ ਵਾਲੇ ਪਾਸੇ ਹਜੇ ਨਹੀਂ ਹੋ ਸਕਦਾ ਕੁਛ। ਇੱਕ ਵਾਰੀ ਇਲੈਕਟ੍ਰਿਕ ਵਹੀਕਲ ਹੋਏ ਸੀ ਪਪੂਲਰ ਬਹੁਤ ਜ਼ਿਆਦਾ, ਪਰ ਨਹੀਂ ਗੱਲ ਬਣੀ। ਹੁਣ ਉਹ ਹਾਈਬ੍ਰਿਡ ਵੱਲ ਨੂੰ ਚਲੇ ਗਈਆਂ। ਜਿਹੜੀ ਹਾਈਬ੍ਰਿਡਸ ਨੇ, ਉਸ ਪਾਸੇ ਕਾਫੀ ਜ਼ਿਆਦਾ ਹੋ ਰਹੀ ਆ। ਵੱਡੀਆਂ ਕੰਪਨੀਆਂ ਹੁੰਡਾਈ ਵਰਗੀਆਂ ਜਿਹੜੀਆਂ ਨੇ, ਉਹਨਾਂ ਨੇ ਆਪਣੇ ਪਲਾਨ ਚੇਂਜ ਕਰ ਲਿਆ। ਉਹ ਫੁੱਲੀ ਈਵੀਜ਼ ਤੋਂ ਹਾਈਬ੍ਰਿਡ ਵੱਲ ਨੂੰ ਜਾ ਰਹੇ ਆ, ਕਿਉਂਕਿ ਅਨਸਰਟਨ ਮਾਰਕੀਟ ਡਿਮਾਂਡ ਆ। ਜਿਹੜੀ ਕਲੀਨ ਐਨਰਜੀ ਇਨਵੈਸਟਮੈਂਟ ਆ, ਉਹ ਡ੍ਰੌਪ ਹੋ ਰਹੀ ਆ। ਜਨਵਰੀ ਵੀਹ ਸੌ ਪੱਚੀ ਦੇ ਵਿੱਚ ਸਿਰਫ ਇੱਕ ਸੌ ਛਿਹੱਤਰ million dollar clean energy project ਦੇ ਵਿੱਚ ਲੱਗੇ ਆ, ਤੇ ਜਿਹੜੇ ਅਨਾਉਂਸ ਕੀਤੇ ਗਏ ਸੀ, ਜਿੰਨੇ ਇੱਕ ਬਿਲੀਅਨ ਡਾਲਰ ਅਨਾਉਂਸ ਕੀਤਾ ਗਿਆ ਸੀ, ਸੋ ਉਹਨਾਂ ਸਾਰਿਆਂ ਤੋਂ ਕਿਤੇ ਜ਼ਿਆਦਾ ਘੱਟ ਦੱਸਿਆ ਜਾ ਰਿਹਾ। ਸੋ ਜਿਹੜੀ ਇਲੈਕਟ੍ਰਿਕ ਵਹੀਕਲ ਦੀ ਮਾਰਕੀਟ ਆ, ਉਹ ਇਸ ਵੇਲੇ ਅਨਸਰਟਨਟੀ ਦੇ ਵਿੱਚ ਆ। ਅਗਲੀ ਗੱਲਬਾਤ ਦੋਸਤੋ, ਇੱਕ ਅਸਿਸਟਡ ਡੈਥ ਹੋਈ ਆ ਵਾਈਨ ਦੀ। ਵਾਈਨ ਹਾਕਿੰਸ ਇੱਕ ਵਿਅਕਤੀ ਦਾ ਨਾਂ ਆ, ਅੱਸੀ ਸਾਲ ਦੀ ਉਮਰ ਆ, ਸੈਨ ਡਿਆਗੋ ਦੇ ਵਿੱਚ ਸਾਰੀ ਉਮਰ ਰਿਹਾ, ਤੇ ਉਹਨੇ ਹੁਣ ਫੈਸਲਾ ਕੀਤਾ ਵੀ ਮੈਂ ਮੌਤ ਮੈਨੂੰ ਚਾਹੀਦੀ ਆ, ਇੱਛਾ ਮੌਤ ਕਹਿ ਲਓ, ਵੀ ਮੈਨੂੰ ਮਾਰ ਦਿੱਤਾ ਜਾਵੇ, ਮੈਂ ਜੀਣਾ ਨਹੀਂ ਚਾਹੁੰਦਾ, ਕਿਉਂਕਿ ਉਹਨੂੰ ਕੈਂਸਰ ਆ, ਹਾਰਟ ਦੇ ਇਸ਼ੂਜ਼ ਨੇ, ਤੇ ਡਾਕਟਰਾਂ ਨੇ ਕਿਹਾ ਵੀ ਇਹਨੇ ਬਚਣਾ ਨਹੀਂ ਛੇ ਮਹੀਨੇ ਤੋਂ ਜ਼ਿਆਦਾ, ਤੇ ਉਹ ਕਹਿੰਦਾ ਵੀ ਜੇ ਮੈਂ ਜਾਣਾ ਹੀ ਆ ਤਾਂ ਮੈਂ ਆਪਣੀ ਮਰਜ਼ੀ ਨਾਲ ਜਾਵਾਂ। ਇਹ ਅਮਰੀਕਾ ਦੇ ਵਿੱਚ ਕਈ ਸਟੇਟਾਂ ਦੇ ਵਿੱਚ ਕਾਨੂੰਨ ਹੈਗਾ ਆ ਜਿੱਥੇ ਅਸਿਸਟਡ ਡਾਈਂਗ ਹੈਗੀ ਆ ਕਿ ਤੁਸੀਂ ਜੇ ਅਠਾਰਾਂ ਸਾਲ ਦੇ ਆ, ਦੋ ਡਾਕਟਰ ਤੁਹਾਨੂੰ ਲਿਖ ਕੇ ਦੇ ਦੇਣ ਕਿ ਇਹ ਬੰਦਾ ਛੇ ਮਹੀਨੇ ਤੋਂ ਵੱਧ ਨਹੀਂ ਬਚ ਸਕਦਾ ਤੇ ਜਾਂ ਇਹਦੀ ਜਿਹੜੀ ਸਫਰਿੰਗ ਬਹੁਤ ਜ਼ਿਆਦਾ ਆ, ਉਹ ਤਿੰਨ ਚਾਰ ਸ਼ਰਤਾਂ ਜੇ ਤੁਸੀਂ ਪੂਰੀਆਂ ਕਰਦੇ ਆ ਤਾਂ ਤੁਹਾਨੂੰ ਉਹ ਜੂਸ ਦੇ ਵਿੱਚ ਦਵਾਈ ਪਿਲਾ ਕੇ ਤੇ ਮਰੀਜ਼ ਨੂੰ ਦੇ ਦਿੰਦੇ ਆ, ਉਹਦੀ ਮੌਤ ਹੋ ਜਾਂਦੀ ਆ। ਹੁਣ ਇਹਦੇ ਨਾਲ ਵੀ ਇਦਾਂ ਹੀ ਹੋਈ ਵਾਈਨ ਹਾਕਿੰਸ ਦੇ ਨਾਲ। ਇਹਨੇ ਫੈਸਲਾ ਕੀਤਾ, ਡਿਸਾਈਡ ਕੀਤਾ, ਪਰਿਵਾਰ ਆਇਆ, ਇਕੱਠਾ ਹੋਇਆ, ਉਹਨੂੰ ਡਾਕਟਰ ਨੇ ਜੂਸ 'ਚ ਦਵਾਈ ਦਿੱਤੀ, ਉਹ ਸੌਂ ਗਿਆ ਤੇ ਅੱਧੇ ਘੰਟੇ ਬਾਅਦ ਉਹਦੀ ਸੁੱਤੇ ਸੁੱਤੇ ਦੀ ਮੌਤ ਹੋ ਗਈ। ਹੁਣ ਇਹ ਹੁੰਦਾ ਕਈ ਕਈ ਸਟੇਟਾਂ ਦੇ, ਬਹੁਤੀਆਂ ਸਟੇਟਾਂ ਅਲਾਓ ਨਹੀਂ ਕਰਦੀਆਂ ਅਮਰੀਕਾ ਦੇ ਵਿੱਚ ਇਸ ਚੀਜ਼ ਨੂੰ, ਪਰ ਕੁਝ ਸਟੇਟਾਂ ਜਿਹੜੀਆਂ ਅਲਾਓ ਕਰਦੀਆਂ, ਕੈਲੀਫੋਰਨੀਆ ਉਹਨਾਂ ਦੇ ਵਿੱਚੋਂ ਇੱਕ ਆ। ਇਹ ਬੀਬੀਸੀ ਦੇ ਪੱਤਰਕਾਰ ਖਾਸ ਤੌਰ ਦੇ ਉੱਤੇ ਇਹਨੂੰ ਦੇਖਣ ਆਏ ਜਾਂ ਉਹਨਾਂ ਨੇ ਕਵਰ ਕੀਤਾ। ਕਵਰ ਕਰਕੇ ਮੈਂ ਉੱਥੇ ਯੂਕੇ ਦੇ ਵਿੱਚ ਦਿਖਾਇਆ ਇਸ ਚੀਜ਼ ਨੂੰ ਵੀ ਆਹ ਮੈਡੀਕ ਜਿਹੜੀ ਅਸਿਸਟਡ ਡਾਈਂਗ ਹੁੰਦੀ ਆ। ਅਬ ਇੱਥੇ ਕੈਨੇਡਾ ਦੇ ਵਿੱਚ ਇਹਨੂੰ ਮੈਡੀਕਲ ਅਸਿਸਟੈਂਸ ਇਨ ਡਾਈਂਗ ਕਹਿੰਦੇ, ਐਮ ਏ I D. America ਦੇ ਵਿੱਚ ਇਹਨੂੰ ਜਿਹੜਾ ਅਸਿਸਟਡ ਡਾਈਂਗ ਕਹਿੰਦੇ ਆ। ਹੁਣ ਯੂਕੇ ਦੇ ਵਿੱਚ ਇਹ ਬਿੱਲ ਦੇ ਉੱਤੇ ਬਹਿਸ ਹੋ ਰਹੀ ਆ ਉੱਥੇ ਵੀ ਇਹਨੂੰ ਪਾਸ ਕਰਨਾ ਜਾਂ ਨਹੀਂ ਕਰਨਾ, ਜਾਂ ਮਤਲਬ ਇਹ ਆ ਕਿ ਅਸਿਸਟਡ ਡਾਈਂਗ ਨੂੰ ਲੀਗਲ ਕਰਨਾ, ਇੱਛਾ ਮੌਤ ਬੰਦਾ ਜੇ ਚਾਹਵੇ, ਉਹਨੂੰ ਮਾਨਸਿਕ ਰੂਪ ਦੇ ਵਿੱਚ ਠੀਕ ਹੋਣਾ ਚਾਹੀਦਾ, ਉਹਨੂੰ ਆਪਣੇ ਆਪ ਫੈਸਲਾ ਲੈਣ ਦੇ ਯੋਗ ਹੋਣਾ ਚਾਹੀਦਾ ਵੀ ਮੈਂ ਮਰਨਾ ਚਾਹੁੰਦਾ, ਉਹਦੇ ਘਰ ਦੇ ਰਾਜੀ ਹੋਣੇ ਚਾਹੀਦੇ ਆ। ਉਹਨੂੰ ਇਹਦਾ ਟਾਈਮ ਫਰੇਮ ਹੁੰਦਾ ਕਿ ਆ ਅੱਜ ਤੇ ਜਾਂ ਦੋ ਦਿਨ ਬਾਅਦ ਫੇਰ ਉਹਨੂੰ ਰਿਕੁਐਸਟ ਕਰਨੀ ਹੈ ਤੇ ਉਹ ਸਾਰਾ ਪ੍ਰੋਸੈਸ ਜਿਹੜਾ ਫੋਲੋ ਕਰਨਾ ਪੈਂਦਾ। ਇੱਥੇ ਕੈਲੀਫੋਰਨੀਆ ਦੇ ਵਿੱਚ ਹੋਈ ਮੌਤ ਨੂੰ ਯੂਕੇ ਦੇ ਵਿੱਚ ਦੱਸਿਆ ਗਿਆ ਤੇ ਦਿਖਾਇਆ ਗਿਆ ਕਿ ਇਸ ਤਰੀਕੇ ਦੇ ਨਾਲ ਇਹ ਹੁੰਦਾ, ਇਸ ਕਰਕੇ ਇਹਨੂੰ ਮਨਜ਼ੂਰੀ ਦਿੱਤੀ ਜਾਵੇ। ਉੱਥੇ ਇਸ ਵੇਲੇ ਦੇ ਉੱਤੇ ਡਿਬੇਟ ਹੋ ਰਿਹਾ। ਜਿਵੇਂ ਇਹ ਵਿਅਕਤੀ ਸੀਗਾ, ਇਹਦਾ ਹਾਰਟ ਫੇਲ ਹੋਇਆ, ਕੈਂਸਰ ਸੀਗਾ, ਸੈਪਸਿਸ ਦੀ ਸੈਪਸਿਸ ਇਹਨੂੰ ਸੀਗਾ ਤੇ ਮੰਨਿਆ ਜਾ ਰਿਹਾ ਸੀ ਕਿ ਛੇ ਮਹੀਨੇ ਤੋਂ ਜ਼ਿਆਦਾ ਇਹਨੇ ਜੀਣਾ ਨਹੀਂ। ਅਸਿਸਟਡ ਡਾਈਂਗ ਲੀਗਲ ਆ ਕੈਲੀਫੋਰਨੀਆ ਦੇ ਵਿੱਚ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਬਿੱਲ ਸੀ, ਉਸ ਵੇਲੇ ਇਹਨੂੰ ਇਹਨਾਂ ਨੇ ਲੀਗਲ ਕਰ ਦਿੱਤਾ ਸੀ ਕਿ ਜਿਹੜੇ ਟਰਮੀਨਲੀ ਇਲ ਲੋਕ ਨੇ, ਜਿਹੜੇ ਮਤਲਬ ਬਿਮਾਰ ਨੇ, ਜਿਨ੍ਹਾਂ ਦੇ ਠੀਕ ਨਹੀਂ ਹੋਣਾ, ਉਹਨਾਂ ਦੇ ਲਈ। ਸੋ ਬੀਬੀਸੀ ਨੇ ਇਸ ਚੀਜ਼ ਨੂੰ ਵਿਟਨੈਸ ਕੀਤਾ ਤੇ ਜਿਹੜੇ ਜਰਨਲਿਸਟ ਨੇ ਉਹ ਇੱਥੇ ਦੇਖ ਕੇ ਗਏ ਨੇ ਤੇ ਉਹਨਾਂ ਨੇ ਫਾਈਨਲ ਮੂਮੈਂਟਸ ਜਿਹੜੇ ਨੇ ਉਹ ਸ਼ੇਅਰ ਕੀਤੇ ਨੇ, ਇਹ ਦੱਸਣ ਦੇ ਲਈ ਕਿ ਅਸਲ ਦੇ ਵਿੱਚ ਅਸਿਸਟਡ ਡਾਈਂਗ ਹੁੰਦੀ ਕਿੱਦਾਂ ਆ, ਇਹਦਾ ਤਰੀਕਾ ਕੀ ਆ। ਸੋ ਉਹ ਇਹ ਵੀ ਨਹੀਂ ਹੁੰਦਾ ਕਿ ਇਹਦੇ 'ਚ ਵੀ ਕੁਝ ਸਟੇਟਾਂ ਦੇ ਵਿੱਚ ਜਿਹੜੇ ਨਿਯਮ ਆ ਕਿ ਤੁਸੀਂ ਟੀਕਾ ਲਾ ਕੇ ਵੀ ਨਹੀਂ ਮਾਰ ਸਕਦੇ, ਬੰਦਾ ਆਪ ਦਵਾਈ ਲਵੇ, ਆਪ ਮਤਲਬ ਲਵੇ ਤੇ ਉਹਨੂੰ ਜਿੱਦਾਂ ਇਹਨੂੰ ਦਿੱਤੀ ਉਹਨਾਂ ਨੇ ਜੂਸ ਦੇ ਵਿੱਚ ਪਾ ਕੇ ਦੇ ਦਿੱਤੀ। ਯੂਕੇ ਦੇ ਵਿੱਚ ਇਸ ਵੇਲੇ ਇਹ ਡਿਬੇਟ ਚੱਲ ਰਿਹਾ ਵੀ ਇਹਨੂੰ ਕਾਨੂੰਨੀ ਮਾਨਤਾ ਦੇਣੀ ਚਾਹੀਦੀ ਆ ਜਾਂ ਨਹੀਂ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।